ਗੁੱਸੇ ਦੇ ਵਿੱਚ ਆ ਕੇ ਆਪਣੀ ਤਲਵਾਰ ਦੇ ਜ਼ੋਰ ਨਾਲ ਕਈ ਬਨਾਰਸੀਆਂ ਨੂੰ ਵੱਢ ਸੁੱਟਿਆ ਅਤੇ ਇਹ ਨਜ਼ਾਰਾ ਦੇਖ ਕੇ ਉੱਥੇ ਦੇ ਲੋਕਾਂ ਦੀਆਂ ਚੀਕਾਂ ਨਿਕਲ ਗਈਆਂ। ਦੇਖੋ, ਅੱਜ ਦੀ ਇਸ ਵੀਡੀਓ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੀਨ ਦੁਨੀਆ ਦੇ ਮਾਲਿਕ ਹਮੇਸ਼ਾ ਹੀ ਖਾਲਸੇ ਦੇ ਅੰਗ ਸੰਗ ਹਨ। ਜੇਕਰ ਖਾਲਸਾ ਆਪਣੇ ਅੰਦਰ ਇਹ ਧਾਰਨ ਕਰ ਲਵੇ ਕਿ ਗੁਰੂ ਗੋਬਿੰਦ ਸਿੰਘ ਜੀ ਮੇਰੇ ਨਾਲ ਹਨ, ਤਾਂ ਪ੍ਰਤੱਖ ਰੂਪ ਦੇ ਵਿੱਚ ਉਹਨਾਂ ਦੇ ਦਰਸ਼ਨ ਪਾ ਸਕਦਾ ਹੈ। ਇਹ ਕੋਈ ਕਰਾਮਾਤ ਜਾਂ ਫਿਰ ਚਮਤਕਾਰ ਨਹੀਂ, ਸਗੋਂ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਹਨ, ਜਿਨ੍ਹਾਂ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਉਹ ਕਿਤੇ ਦੂਰ ਨਹੀਂ, ਸਦਾ ਖਾਲਸਾ ਦੇ ਅੰਗ ਸੰਗ ਹਨ। ਗੁਰੂ ਸਾਹਿਬ ਦੇ ਅੰਗੀਠੇ ਦੇ ਵਿੱਚ ਜਾਣ ਤੋਂ ਬਾਅਦ ਸੰਗਤਾਂ ਨੇ ਗੁਰੂ ਸਾਹਿਬ ਦੇ ਸਮੇਂ-ਸਮੇਂ ਦੇ ਉੱਤੇ ਦਰਸ਼ਨ ਕੀਤੇ ਹਨ ਅਤੇ ਇਤਿਹਾਸ, ਸੰਤ ਮਹਾਪੁਰਸ਼, ਗੁਰੂ ਪਿਆਰੇ ਇਸ ਗੱਲ ਦੀ ਗਵਾਹੀ ਭਰਦੇ ਨੇ ਤੇ ਇਸ ਦੇ ਵਿੱਚ ਕੋਈ ਤਰਕ ਵਾਲੀ ਗੱਲ ਨਹੀਂ, ਇਸ ਦੇ ਵਿੱਚ ਕੋਈ ਸ਼ੱਕ ਵਾਲੀ ਵੀ ਗੱਲ ਨਹੀਂ ਕਿ ਔਖੇ ਵੇਲੇ ਗੁਰੂ ਸਾਹਿਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਹਾਈ ਹੁੰਦੇ ਨੇ। ਅੱਜ ਤੁਹਾਨੂੰ ਅਜਿਹੀ ਘਟਨਾ ਬਾਰੇ ਦੱਸਣ ਜਾ ਰਹੇ ਹਾਂ ਜਿਸ ਨੇ ਕਈ ਜ਼ਿੰਦਗੀਆਂ ਬਦਲ ਕੇ ਰੱਖ ਦਿੱਤੀਆਂ ਅਤੇ ਸੁਣਨ ਵਾਲੇ ਦੇ ਰੋਮ-ਰੋਮ ਖੜੇ ਹੋ ਗਏ। ਜ਼ਿੰਦਗੀ ਦੇ ਵਿੱਚ ਗੁਰੂ ਸਾਹਿਬ ਦੇ ਲਈ ਪਿਆਰ ਤੇ ਸਤਿਕਾਰ ਘਟਨਾ ਸੁਣਨ ਤੋਂ ਬਾਅਦ ਵੱਧ ਜਾਵੇਗਾ। ਇੱਕ ਸਿੱਖ ਕਥਾਵਾਚਕ ਅਮਰੀਕਾ ਦੇ ਵਿੱਚ ਕਥਾ ਕਰਨ ਗਏ ਅਤੇ ਕਥਾ ਕਰਨ ਤੋਂ ਬਾਅਦ ਇੱਕ ਗੁਰਮੁਖ ਪਿਆਰਾ ਉਹਨਾਂ ਨੂੰ ਆਪਣੇ ਘਰ ਲੈ ਆਇਆ। ਕਾਫੀ ਸਤਿਕਾਰ ਸੇਵਾ ਕੀਤੀ ਅਤੇ ਫਿਰ ਪਰਿਵਾਰ ਨੇ ਉਸ ਕਥਾਵਾਚਕ ਨੂੰ ਆਪਣੇ ਘਰ ਦੇ ਬਜ਼ੁਰਗ ਦੇ ਨਾਲ ਮਿਲਵਾਇਆ। ਬਜ਼ੁਰਗ ਦੀ ਉਮਰ ਕਾਫੀ ਹੋ ਚੁੱਕੀ ਸੀ ਤੇ ਇਹ ਵੀ ਸੁਣਨ ਦੇ ਵਿੱਚ ਆਇਆ ਸੀ ਕਿ ਉਹ ਨਾਮ ਬਾਣੀ ਦੇ ਵਿੱਚ ਲੀਨ ਰਹਿਣ ਵਾਲੀ ਰੂਹ ਹੈ ਅਤੇ ਸਾਰਾ ਜੀਵਨ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਕੱਢ ਦਿੱਤਾ। ਕਥਾਵਾਚਕ ਨੇ ਵਿਚਾਰ ਕਰਦਿਆਂ ਕਰਦਿਆਂ ਪੁੱਛਿਆ ਕਿ ਤੁਹਾਡਾ ਸਾਰਾ ਜੀਵਨ ਬਾਣੀ ਦੇ ਨਾਲ ਜੁੜ ਕੇ ਨਿਕਲਿਆ ਹੈ, ਪਰਮਾਤਮਾ ਦੇ ਤੁਸੀਂ ਕਾਫੀ ਕਰੀਬ ਹੋ, ਸੋ ਆਪਣੀ ਜ਼ਿੰਦਗੀ ਦੀ ਕੋਈ ਅਜਿਹੀ ਘਟਨਾ ਦੱਸੋ ਜਿਸ ਨਾਲ ਸਾਡਾ ਆਤਮਿਕ ਜੀਵਨ ਬਦਲ ਜਾਵੇ। ਬਜ਼ੁਰਗ ਦੱਸਣ ਲੱਗਿਆ ਕਿ ਉਹ ਭਾਰਤ ਰੇਲਵੇ ਦੇ ਵਿੱਚ ਇੱਕ ਸਿਵਲ ਇੰਜੀਨੀਅਰ, ਉਹਨਾਂ ਦੀ ਪੋਸਟਿੰਗ ਬਨਾਰਸ ਦੇ ਵਿੱਚ ਹੋਈ। ਰੇਲਵੇ ਦੇ ਇਮਾਰਤ ਦਾ ਕੰਮ ਜਾਂ ਫਿਰ ਰੇਲਵੇ ਦੇ ਪੁਲਾਂ ਦਾ ਕੰਮ ਉਹਨਾਂ ਦੇ ਕੋਲ ਸੀ। ਜਿਸ ਇਲਾਕੇ ਵਿੱਚ ਉਹਨਾਂ ਦੀ ਡਿਊਟੀ ਸੀ, ਕੋਈ ਵੀ ਪੰਜਾਬੀ ਜਾਂ ਫਿਰ ਸਰਦਾਰ ਨਹੀਂ ਸੀ। ਬਾਕੀ ਉਹਨਾਂ ਦੇ ਨਾਲ ਵਾਲੇ ਅਫਸਰ ਵੀ ਬਨਾਰਸੀ ਸਨ। ਬਜ਼ੁਰਗ ਨੇ ਦੱਸਿਆ ਕਿ ਇੱਕ ਦਿਨ ਉਹ ਕੰਮ ਦੇ ਵਿੱਚ ਲੱਗੇ ਹੋਏ ਸਨ ਕਿ ਪਿੱਛੋਂ ਆਵਾਜ਼ ਆਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਪਿੱਛੋਂ ਕਿਸੇ ਨੇ ਫਤਿਹ ਬੁਲਾਈ। ਬੜੀ ਹੈਰਾਨੀ ਹੋਈ ਕਿ ਉਹਨਾਂ ਨੇ ਪਿੱਛੇ ਮੁੜ ਕੇ ਦੇਖਿਆ ਤੇ ਇੱਕ ਨਿਹੰਗ ਸਿੰਘ ਖੜਾ ਸੀ। ਬਜ਼ੁਰਗ ਨੇ ਸੋਚਿਆ, ਇੱਥੇ ਤਾਂ ਦੂਰ ਦੂਰ ਤੱਕ ਕੋਈ ਸਰਦਾਰ ਜਾਂ ਫਿਰ ਸਰਦਾਰਾਂ ਦਾ ਪਿੰਡ ਜਾਂ ਇਲਾਕਾ ਨਹੀਂ, ਬਹੁਤ ਸਮੇਂ ਤੋਂ ਉਹਨਾਂ ਦੀ ਡਿਊਟੀ ਉੱਥੇ ਹੀ ਸੀ, ਪਰ ਉਹਨਾਂ ਨੇ ਕਦੇ ਵੀ ਕੋਈ ਸਰਦਾਰ ਨਹੀਂ ਦੇਖਿਆ, ਤਾਂ ਅੱਜ ਇਹ ਨਿਹੰਗ ਸਿੰਘ ਇੱਕਦਮ ਕਿੱਥੋਂ ਆ ਕੇ ਖੜਾ ਹੋ ਗਿਆ? ਬਜ਼ੁਰਗ ਨੇ ਉਸ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ ਤੇ ਇੱਥੇ ਕਿਵੇਂ ਆਏ? ਤੇ ਉਸ ਨਿਹੰਗ ਸਿੰਘ ਨੇ ਦੱਸਿਆ ਕਿ ਉਹ ਇੱਥੇ ਦਾ ਹੀ ਵਸਨੀਕ ਹੈ, ਇੱਥੇ ਲਾਗਲੇ ਪਿੰਡਾਂ ਦੇ ਵਿੱਚ ਰਹਿੰਦਾ ਹੈ। ਬਜ਼ੁਰਗ ਨੇ ਦੱਸਿਆ ਕਿ ਇੱਕ ਤਾਂ ਉਹ ਬਨਾਰਸੀ ਸੀ, ਉਸ ਦੇ ਬੋਲਣ ਤੋਂ ਹੀ ਸਾਫ਼ ਪਤਾ ਚੱਲਦਾ ਸੀ, ਬਾਣੇ ਦਾ ਧਾਰਨੀ ਸੀ। ਬਜ਼ੁਰਗ ਨੇ ਪੁੱਛਿਆ ਕਿ ਤੁਸੀਂ ਬਨਾਰਸੀ ਹੋ ਤੇ ਤੁਹਾਡੇ ਉੱਤੇ ਗੁਰੂ ਸਾਹਿਬ ਦੀ ਕਿਰਪਾ ਕਿਵੇਂ ਹੋਈ, ਤੁਸੀਂ ਖਾਲਸਾ ਕਿਵੇਂ ਬਣੇ, ਇਸ ਬਾਰੇ ਸਾਨੂੰ ਦੱਸੋ। ਤੇ ਉਹ ਨਿਹੰਗ ਸਿੰਘ ਦੱਸਣ ਲੱਗਿਆ ਕਿ ਇੱਥੇ ਕੋਲ ਹੀ ਛੋਟਾ ਜਿਹਾ ਸਾਡਾ ਪਿੰਡ ਹੈ ਅਤੇ ਉਹ ਨੀਚੀ ਜਾਤੀ ਦੇ ਨਾਲ ਸੰਬੰਧ ਰੱਖਦਾ ਹੈ। ਉਹਨਾਂ ਦੇ ਪਰਿਵਾਰ ਦੇ ਵਿੱਚ ਅੱਤ ਦੀ ਗਰੀਬੀ ਸੀ ਤੇ ਘਰ ਦੇ ਵਿੱਚ ਕਮਾਈ ਦਾ ਸਾਧਨ ਕੋਈ ਵੀ ਨਹੀਂ ਸੀ। ਘਰ ਵਾਲਿਆਂ ਨੇ ਉਸ ਨੂੰ ਛੋਟੀ ਉਮਰ ਦੇ ਵਿੱਚ ਹੀ ਟਰੱਕ ਡਰਾਈਵਰ ਦੇ ਨਾਲ ਭੇਜ ਦਿੱਤਾ। ਘਰ ਵਾਲਿਆਂ ਨੇ ਸੋਚਿਆ ਕਿ ਹੈਲਪਰ ਦੇ ਤੌਰ ਤੇ ਜਾਵੇਗਾ ਤੇ ਹੌਲੀ-ਹੌਲੀ ਡਰਾਈਵਰੀ ਵੀ ਸਿੱਖ ਲਵੇਗਾ ਤੇ ਘਰ ਦੇ ਵਿੱਚ ਕੋਈ ਨਾ ਕੋਈ ਖਰਚਾ ਵੀ ਆਵੇਗਾ। ਸਬੱਬ ਦੇ ਨਾਲ ਉਹ ਟਰੱਕ ਡਰਾਈਵਰ ਇੱਕ ਸਰਦਾਰ ਸੀ ਤੇ ਅੰਮ੍ਰਿਤਧਾਰੀ ਸੀ। ਕਾਫੀ ਸਮਾਂ ਉਸ ਟਰੱਕ ਡਰਾਈਵਰ ਦੇ ਨਾਲ ਬਿਤਾਇਆ ਤੇ ਰੋਜ਼ ਉਸ ਨੂੰ ਦੇਖਦਾ ਸੀ ਕਿ ਸਵੇਰੇ ਜਲਦੀ ਉੱਠ ਕੇ ਉਹ ਡਰਾਈਵਰ ਇਸ਼ਨਾਨ ਕਰਕੇ ਬਾਣੀ ਪੜ੍ਹਦਾ ਸੀ ਅਤੇ ਫਿਰ ਕੰਮ ਸ਼ੁਰੂ ਕਰਦਾ ਸੀ। ਇਸ ਤਰ੍ਹਾਂ ਉਸ ਟਰੱਕ ਡਰਾਈਵਰ ਦਾ ਪ੍ਰਭਾਵ ਉਸ ਦੇ ਉੱਤੇ ਵੀ ਪੈ ਗਿਆ। ਹੌਲੀ-ਹੌਲੀ ਉਸ ਦੇ ਅੰਦਰ ਵੀ ਇੱਕ ਵਿਚਾਰ ਪੱਕਾ ਹੋਣ ਲੱਗਿਆ। ਤਾਂ ਇੱਕ ਦਿਨ ਉਸ ਨੇ ਡਰਾਈਵਰ ਨੂੰ ਕਿਹਾ ਕਿ ਮੈਂ ਵੀ ਤੁਹਾਡੇ ਵਾਂਗ ਸਰਦਾਰ ਬਣਨਾ ਚਾਹੁੰਦਾ ਹਾਂ। ਡਰਾਈਵਰ ਨੇ ਕਿਹਾ ਕਿ ਕੇਸ ਰੱਖ ਲੈ ਤੇ ਡਰਾਈਵਰ ਨੇ ਉਸ ਨੂੰ ਸਿਮਰਨ ਕਰਨਾ ਵੀ ਦੱਸਿਆ। ਇੱਕ ਦਿਨ ਡਰਾਈਵਰ ਨੇ ਉਸ ਨੂੰ ਕਿਹਾ ਕਿ ਜੋ ਮੈਂ ਕਰ ਸਕਦਾ ਸੀ ਉਹ ਮੈਂ ਕੀਤਾ, ਤੇ ਉਹ ਡਰਾਈਵਰ ਉਸ ਨੂੰ ਅਨੰਦਪੁਰ ਸਾਹਿਬ ਲੈ ਗਿਆ ਅਤੇ ਅਨੰਦਪੁਰ ਸਾਹਿਬ ਨਿਹੰਗਾਂ ਦੀ ਛਾਉਣੀ ਦੇ ਵਿੱਚ ਉਸ ਨੂੰ ਬੁਲਾਇਆ ਗਿਆ। ਉਸ ਨੇ ਕਿਹਾ ਕਿ ਮੈਂ ਅੰਮ੍ਰਿਤ ਛਕਣਾ ਚਾਹੁੰਦਾ ਹਾਂ। ਨਿਹੰਗ ਸਿੰਘਾਂ ਨੇ ਉਸ ਨੂੰ ਅੰਮ੍ਰਿਤ ਛਕਾਇਆ ਅਤੇ ਨਿਹੰਗ ਬਾਣਾ ਵੀ ਪਵਾ ਦਿੱਤਾ। ਨਿਹੰਗ ਸਿੰਘ ਦੇ ਜਥੇਦਾਰ ਨੇ ਉਹਨੂੰ ਪੁੱਛਿਆ ਕਿ ਤੂੰ ਬਾਣੀ ਪੜ੍ਹ ਲਵੇਂਗਾ? ਤਾਂ ਉਸਨੇ ਕਿਹਾ ਕਿ ਨਹੀਂ, ਮੈਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ। ਤਾਂ ਨਿਹੰਗ ਸਿੰਘਾਂ ਨੇ ਉਸ ਨੂੰ ਆਪਣੇ ਕੋਲ 3 ਮਹੀਨੇ ਰੱਖਿਆ ਅਤੇ ਉਸ ਨੂੰ ਬਾਣੀ ਪੜ੍ਹਨੀ ਸਿਖਾਈ, ਨਾਲ ਦੀ ਨਾਲ ਹੀ ਸ਼ਾਸਤਰ ਵਿੱਦਿਆ ਵੀ ਸਿਖਾ ਦਿੱਤੀ। ਫਿਰ ਉੱਥੋਂ ਉਹ ਵਾਪਿਸ ਆ ਗਿਆ ਆਪਣੇ ਪਿੰਡ ਬਨਾਰਸ। ਉਸ ਨੇ ਦੱਸਿਆ ਕਿ ਉਸ ਦੇ ਪਿੰਡ ਦੇ ਵਿੱਚੋਂ ਇੱਕੋ ਇੱਕ ਰੇਲਵੇ ਲਾਈਨ ਨਿਕਲਦੀ ਹੈ। ਰੇਲਵੇ ਲਾਈਨ ਦੇ ਇੱਕ ਪਾਸੇ ਉਹਨਾਂ ਦੇ ਘਰ ਹਨ ਜਿਨ੍ਹਾਂ ਨੂੰ ਨੀਵੀਂ ਵਰਗ ਵਾਲੇ ਸਮਝਿਆ ਜਾਂਦਾ ਹੈ ਤੇ ਲਾਈਨਾਂ ਦੇ ਦੂਜੇ ਪਾਸੇ ਉੱਚੀ ਜਾਤੀ ਵਾਲਿਆਂ ਦੇ ਘਰ ਹਨ। ਉਸ ਨੇ ਦੇਖਿਆ ਕਿ ਉੱਚੀ ਜਾਤੀ ਵਾਲੇ ਲੋਕਾਂ ਉਹਨਾਂ ਦੇ ਨਾਲ ਧੱਕਾ ਕਰਕੇ ਕਬਜ਼ੇ ਕਰਦੇ ਨੇ ਤੇ ਉਹਨਾਂ ਦੇ ਹੱਕਾਂ ਦੀਆਂ ਜ਼ਮੀਨਾਂ ਦੇ ਉੱਤੇ ਆ ਕੇ ਬੈਠਦੇ ਨੇ। ਇੱਕ ਦਿਨ ਇੰਜ ਹੀ ਕੁਝ ਗਲਤ ਹੁੰਦਾ ਦੇਖ ਕੇ ਉਹ ਨਿਹੰਗ ਸਿੰਘ ਲਾਈਨਾਂ ਦੇ ਉੱਤੇ ਖੜਾ ਹੋ ਗਿਆ ਅਤੇ ਕਹਿਣ ਲੱਗਿਆ ਕਿ ਹੁਣ ਇੱਥੇ ਖਾਲਸੇ ਦਾ ਰਾਜ ਹੋ ਚੁੱਕਿਆ ਹੈ, ਹੁਣ ਇੱਥੇ ਕੁਝ ਵੀ ਨਜਾਇਜ਼ ਨਹੀਂ ਹੋਵੇਗਾ। ਜੇਕਰ ਕੁਝ ਗਲਤ ਹੋਇਆ ਤਾਂ ਖਾਲਸੇ ਦੇ ਨਾਲ ਭਿੜਨਾ ਪਵੇਗਾ।
4-5 ਦਿਨਾਂ ਤਾਂ ਕੁਝ ਵੀ ਨਹੀਂ ਹੋਇਆ। ਇੱਕ ਦਿਨ ਇਕੱਠੇ ਹੋ ਕੇ ਲੋਕਾਂ ਨੇ ਨਿਹੰਗ ਸਿੰਘ ਦੇ ਉੱਤੇ ਹਮਲਾ ਕਰ ਦਿੱਤਾ। ਨਿਹੰਗ ਸਿੰਘ ਨੇ ਦੇਖਿਆ ਕਿ ਉਹ 15-20 ਲੋਕ ਹਨ ਤੇ ਉਸਨੇ ਅਰਦਾਸ ਕੀਤੀ, ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਖਾਲਸੇ ਦੇ ਅੰਗ ਸੰਗ ਸਹਾਈ ਹੋਵੋ, ਮੇਰੀ ਪਿੱਠ ਨਾ ਲੱਗਣ ਦਿਓ, ਲਾਜ ਪਾਤਰ ਤੁਹਾਡੇ ਅੱਗੇ ਹੈ। ਅਰਦਾਸ ਕਰਨ ਤੋਂ ਬਾਅਦ ਉਸਨੇ ਆਪਣੀ ਕਿਰਪਾਨ ਮਿਆਨ ਦੇ ਵਿੱਚੋਂ ਕੱਢੀ ਅਤੇ ਉਹ 15 ਬੰਦਿਆਂ ਦੇ ਨਾਲ ਭਿੜ ਗਿਆ। ਗੱਤਕੇ ਦਾ ਜ਼ੋਰ ਦਿਖਾ ਕੇ ਉਸਨੇ ਆਪਣੇ ਕੋਲ ਕੋਈ ਵੀ ਨਹੀਂ ਆਉਣ ਦਿੱਤਾ ਅਤੇ ਇੱਕ ਆਦਮੀ ਨੇ ਉਸ ਨੂੰ ਪਿੱਛੋਂ ਹਮਲਾ ਕਰ ਦਿੱਤਾ, ਉਸ ਨੂੰ ਸੁੱਟ ਦਿੱਤਾ। ਆਪਣੇ ਆਪ ਨੂੰ ਸੰਭਾਲਿਆ ਤੇ ਉੱਠਿਆ ਤੇ ਆਪਣੇ ਮੋਰਚਾ ਸੰਭਾਲਿਆ। ਦਰਖਤ ਦੀ ਓਟ ਲੈ ਕੇ ਉਹ ਹੌਲੀ-ਹੌਲੀ ਪਿੱਛੇ ਜਾਣ ਲੱਗਿਆ। ਇੰਨੇ ਨੂੰ ਇੱਕ ਹੋਰ ਵਾਰ ਹੋਇਆ ਅਤੇ ਨਿਹੰਗ ਸਿੰਘ ਉੱਥੇ ਹੀ ਡਿੱਗ ਗਿਆ। ਥੋੜ੍ਹੀ ਜਿਹੀ ਹੋਸ਼ ਆਈ ਤੇ ਉਸਨੇ ਦੇਖਿਆ ਕਿ ਉਹ 15-20 ਜਣੇ ਆਪਣੀ ਜਾਨ ਬਚਾਉਂਦੇ ਹੋਏ ਉੱਥੋਂ ਭੱਜ ਰਹੇ ਨੇ ਤੇ ਉਸ ਨੂੰ ਇਹ ਸਭ ਕੁਝ ਦੇਖ ਕੇ ਕੁਝ ਸਮਝ ਨਹੀਂ ਲੱਗੀ। ਫਿਰ ਕੁਝ ਦਿਨਾਂ ਬਾਅਦ ਉਸਨੇ ਉਹਨਾਂ ਨੂੰ ਪੁੱਛਿਆ, ਤੁਸੀਂ ਉਸ ਦਿਨ ਡਰ ਕੇ ਕਿਉਂ ਭੱਜੇ ਸੀ? ਤਾਂ ਉਹਨਾਂ ਮੁੰਡਿਆਂ ਨੇ ਕਿਹਾ ਕਿ ਤੇਰੇ ਕੋਲ ਕੌਣ ਡਰਦਾ ਹੈ, ਪਰ ਉਹ ਸਰਦਾਰ ਕੌਣ ਸੀ ਜਿਹੜਾ ਘੋੜੇ ਦੇ ਉੱਤੇ ਆਇਆ ਸੀ? ਉਸਨੇ ਸਾਨੂੰ ਸਾਰਿਆਂ ਨੂੰ ਹੀ ਬਹੁਤ ਕੁੱਟਿਆ ਅਤੇ ਅਸੀਂ ਡਰ ਕੇ ਭੱਜ ਗਏ। ਉਸ ਸਿੰਘ ਨੇ ਉਸ ਵੇਲੇ ਜੈਕਾਰਾ ਛੱਡ ਕੇ ਕਿਹਾ ਕਿ ਉਹ ਕੋਈ ਹੋਰ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹਨ, ਜੋ ਕਿ ਆਪਣੇ ਖਾਲਸੇ ਦੀ ਰੱਖਿਆ ਵਾਸਤੇ ਆਏ ਸੀ। ਸੋ ਇਸ ਤਰ੍ਹਾਂ ਗੁਰੂ ਸਾਹਿਬ ਨੇ ਨਿਹੰਗ ਸਿੰਘ ਨੂੰ, ਜੋ ਕਿ ਬਨਾਰਸ ਦਾ ਰਹਿਣ ਵਾਲਾ ਸੀ, ਉਸ ਦੇ ਉੱਤੇ ਕਿਰਪਾ ਕੀਤੀ। ਗੁਰੂ ਸਾਹਿਬ ਸਾਡੇ ਕੋਲ ਹਨ, ਬਸ ਗੁਰੂ ਸਾਹਿਬ ਨੂੰ ਦਿਲੋਂ ਯਾਦ ਕਰੋ, ਉਹ ਰੱਖਿਆ ਦੇ ਲਈ ਜ਼ਰੂਰ ਆਉਂਦੇ ਨੇ।